ਹੈਗੀ ਆ ਬਾਬਾ, ਟੂਹੇ ਤੇ ਵੀ ਹੈ। ਊਂ ਜੋ ਨਾ ਲੈ ਕੇ ਗਏ ਨਾ ਗਊਸ਼ਾਲਾ ਬਣੀ, ਕੁੱਤੇ ਖਾ ਜਾਣਗੇ। ਆਹਾ ਓਏ, ਗਲ ਕੋਲੇ ਵੀ ਇਹਦੇ। ਇਹਦਾ ਲੈ ਜਾਣੀ ਪਊ ਕਿ ਨਹੀਂ? ਨਹੀਂ।
ਕੀੜੇ ਪੈ ਪੈ ਕੇ ਇਹ ਦੁੱਧ ਪੀ ਕੇ ਜਿਹੜੇ ਛੱਡਦੇ ਆ ਨਾ ਬਈ, ਉਹਨਾਂ ਤੇ ਕਾਰਵਾਈ ਦਾ ਬੰਦ। ਖਿੱਚ ਖਿੱਚ, ਪਿੱਛੇ ਕਰ ਬੱਜੀ, ਪਿੱਛੇ ਕਰ ਇਹਨੂੰ ਪਹਿਲਾਂ। ਪੈਪਾ ਭੰਨ ਦੂ ਪੁੱਤ, ਸਾਰੀਆਂ ਪ੍ਰੈਸ਼ਰ ਵਾਲੀਆਂ ਪੈਪਾਂ ਭੰਨ ਦੂ।
ਗਊਆਂ ਦੇ ਇਲਾਜ ਲਈ ਮੌੜ ਮੰਡੀ ਵਿਖੇ ਬਣੇ ਨਵੇਂ ਹਸਪਤਾਲ 'ਚ ਇੱਕ ਬੁਰੀ ਤਰ੍ਹਾਂ ਜ਼ਖਮੀ ਹੋਈ ਗਊ ਦੇ ਇਲਾਜ ਨੂੰ ਲੈ ਕੇ ਹਸਪਤਾਲ ਦੇ ਪ੍ਰਬੰਧਕਾਂ ਅਤੇ ਸੇਵਾਦਾਰਾਂ 'ਚ ਬੀਤੀ ਰਾਤ ਭਾਰੀ ਵਿਵਾਦ ਹੋ ਗਿਆ ਅਤੇ ਮਾਮਲਾ ਡੇਰੇ 'ਚ ਸਹੁੰ ਖਾਣ ਤੱਕ ਪੁੱਜ ਗਿਆ। ਡੇਰੇ ਕੋਲ ਪੁੱਜ ਕੇ ਦੋਵੇਂ ਧਿਰਾਂ ਨੇ ਆਪਣਾ ਆਪਣਾ ਪੱਖ ਪੂਰਿਆ ਅਤੇ ਆਪਣੇ ਆਪ ਨੂੰ ਸਹੀ ਸਾਬਤ ਕਰਦੀਆਂ ਨਜ਼ਰ ਆਈਆਂ।
ਇਹ ਪ੍ਰਿੰਸ ਇੱਥੇ ਲੈ ਕੇ ਜਾਣੀ ਹੈ ਇਹ?
ਹਾਂ ਜੀ।
ਇੱਥੇ ਤਾਂ ਜਗ੍ਹਾ ਹੈ ਨਹੀਂਗੀ।
ਫੇਰ ਹੋਰ ਕਿੱਥੇ ਲੈ ਕੇ ਜਾਵਾਂਗੇ?
ਨਾ ਹੀ ਉੱਥੇ ਕੋਈ ਇੰਨਾ ਹੀ ਸਪੇਸ ਹੈ ਕਿ ਉੱਥੇ ਉਸ ਗਊ ਦਾ ਟ੍ਰੀਟਮੈਂਟ ਹੋ ਸਕਦਾ।
ਮੈਂ ਇਹੀ ਗੱਲ ਦੁਬਾਰਾ ਕਹਿਣੀ ਚਾਹੁੰਨਾਗਾ, ਜੇ ਤੁਹਾਡੇ ਕੋਲੇ ਦਸ ਗਊਆਂ ਦੀ ਥਾਂ ਹੈ ਤਾਂ ਤੁਸੀਂ ਅਨਾਉਂਸਮੈਂਟ ਇਹ ਕਰਾਓ ਵੀ ਸਾਡੇ ਕੋਲੇ ਦਸ ਗਊਆਂ ਹੀ ਰੱਖ ਸਕਦੇ ਹਾਂ। ਇਹ ਨਿੱਕੇ ਨੇ ਆਖੀ ਆਪਾਂ ਨੂੰ ਵੀ ਗਿਆਰ੍ਹਵੀਂ ਗਊ ਅਸੀਂ ਰੱਖ ਨਹੀਂ ਸਕਦੇ। ਅਸੀਂ ਵੱਡਾ ਹਸਪੀਟਲ ਬਣਾਇਆ, ਲੇਕਿਨ ਸਾਡੇ ਕੋਲੇ ਵੱਡੇ ਹਸਪੀਟਲ ਦੇ ਵਿੱਚ ਥਾਂ ਦੀ ਘਾਟ ਹੈ।
ਤਾਂ ਪੰਜ ਛੇ ਪਸ਼ੂਆਂ ਦੇ ਵਾਸਤੇ ਇੱਕ ਹਸਪੀਟਲ ਉਹਨਾਂ ਨੇ ਬਣਾਤਾ, ਉਹ ਆਪਾਂ ਇੱਕ ਨਾਮ ਦਾ ਵੱਡਾ ਹਸਪੀਟਲ ਬਣਾ ਲਿਆ।
ਕਿ ਜਦੋਂ ਵੀ ਕੋਈ ਇੱਥੇ ਗਊਵੰਸ਼ ਲਿਆਓ ਤਾਂ ਕਮ ਸੇ ਕਮ ਸਾਡੇ ਜਿਹੜੇ ਚੇਅਰਮੈਨ ਹੈ ਡਾਕਟਰ ਪ੍ਰ- ਆਪਣੇ ਪ੍ਰਦੀਪ ਜੀ ਜਾਂ ਵਿਪਨ ਜੀ ਨਾਲ ਜ਼ਰੂਰ ਗੱਲ ਕਰੋ, ਕਿਉਂਕਿ ਉਹਨਾਂ ਦੇ ਅਨੁਸਾਰ ਹੀ ਇਹ ਸੰਸਥਾ ਤੇ ਇਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਹੈ।
ਮੈਂ ਮੇਰਾ ਇਹ ਵਿਚਾਰ ਹੈ ਵੀ ਸੋਚ ਕੇ ਬਣਾਉਣਾ ਸੀ ਨਾ ਵੀ ਵੀਹ ਗਊਆਂ ਦੀ ਕਪੈਸਿਟੀ ਰੱਖੀਏ ਜਾਂ ਪੱਚੀ ਦੀ ਰੱਖੀਏ ਜਾਂ ਪੰਜਾਹ ਦੀ ਰੱਖੀਏ।
ਮੈਂ ਇੱਕ ਮਿੰਟ, ਮੈਂ ਤੁਹਾਨੂੰ ਇਹ ਦਸ ਗਊਆਂ
ਇਹ ਸੋਚ ਕੇ ਨਹੀਂ ਬਣਾਇਆ ਗਿਆ ਫਿਰ ਕਿ ਬਸ ਚੌਧਰਦਾਰੀ ਨੂੰ ਆਪਾਂ ਇੱਕ ਹਸਪੀਟਲ ਬਣਾ ਲਿਆ।
ਦਸ ਗਊਆਂ ਦਾ ਕਦੇ ਵੀ ਹਸਪੀਟਲ ਨਹੀਂ ਹੁੰਦਾ, ਉਹ ਨੌਰਾ ਹੁੰਦਾ।
ਜਿਵੇਂ ਕਿ ਮੰਡੀ ਨਿਵਾਸੀਆਂ ਨੂੰ ਪਤਾ ਹੈ ਕਿ ਬਾਲਾ ਜੀ ਗਊ ਸੇਵਾ ਸੰਸਥਾਨ ਵੱਲੋਂ ਹਸਪੀਟਲ ਬਣਾਇਆ ਗਿਆ। ਕੁਛ ਪ੍ਰਿੰਸ ਜੀਆਂ ਦੀਆਂ ਇਤਰਾਜ਼ ਸੀ ਔਰ ਸਾਨੂੰ ਲੱਗਿਆ ਕਿ ਅਸੀਂ ਆਪਦੀ ਥਾਂ ਤੇ ਸਹੀ ਹਾਂ। ਨਾ ਹੀ ਤਾਂ ਉੱਥੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ ਕਿ ਸਾਨੂੰ ਪੱਟੀ ਕਰ ਲਿਆਂਦੇ ਫਿਰ ਅਸੀਂ ਲੈ ਜਾਵਾਂਗੇ। ਨਾ ਹੀ ਉੱਥੇ ਕੋਈ ਇੰਨਾ ਹੀ ਸਪੇਸ ਹੈ ਕਿ ਉੱਥੇ ਉਸ ਗਊ ਦਾ ਟ੍ਰੀਟਮੈਂਟ ਹੋ ਸਕਦਾ, ਕਿਉਂਕਿ ਆਲਰੇਡੀ ਉੱਥੇ ਦਸ ਗਿਆਰਾਂ ਗਊ ਵੰਸ਼ ਦਾ ਇਲਾਜ ਚੱਲ ਰਿਹਾ ਹੈ। ਸੋ ਜੇ ਗਊ ਸੇਵਾ ਕਰਕੇ ਸਾਡਾ ਮਨ ਦੁਖਿਆ ਹੈ ਸਹੁੰ ਖਾ ਕੇ, ਤਾਂ ਇਹ ਬਰਾਬਰ ਸਹੁੰ ਹੈ, ਇਕੱਲੀ ਇੱਕ ਤਰਫਾ ਸਹੁੰ ਨਹੀਂ। ਅਸੀਂ ਇਸ ਗੱਲ ਦੀ ਹਾਂ ਇਸ ਗੱਲ ਦੀ ਸਹੁੰ ਖਾਂਦੇ ਕਿ ਨਾ ਤਾਂ ਉੱਥੇ ਕੋਈ ਪੱਟੀ ਕਰਨ ਦੀ ਗੱਲ ਹੋਈ ਹੈ ਵੀ ਸਾਨੂੰ ਪੱਟੀ ਕਰ ਲੈਣ ਦਿਓ ਫਿਰ ਲੈ ਜਾਵਾਂਗੇ, ਨਾ ਹੀ ਉੱਥੇ ਕੋਈ ਇੰਨੀ ਸਪੇਸ ਹੈ ਕਿ ਉਸ ਗਊ ਨੂੰ ਅਸੀਂ ਰੱਖ ਸਕੀਏ।
ਦੋਨਾਂ ਤਰ੍ਹਾਂ ਦੀ ਹੈ
ਅੱਜ ਸਾਡਾ ਗਰੁੱਪ ਦੇ ਵਿੱਚ ਵੀ ਮੈਸੇਜ ਪਾਇਆ ਗਿਆ ਕਿ ਛੇ ਵਜੇ ਸਾਰੇ ਮੈਂਬਰ ਪਹੁੰਚੋ, ਇੱਕ ਗਊ ਜੋ ਸਵੇਰੇ ਆਈ ਸੀ ਉਸ ਨੂੰ ਸਕੰਜਾ ਲਾ ਕੇ ਖੜਾ ਕਰਨਾ ਸੀ। ਸੋ ਸਾਲਾਸਰ ਮੰਡਲ ਕਿਸੇ ਵੀ ਗੱਲ ਤੇ ਕੋਈ ਵੀ ਕਿਸੇ ਪ੍ਰਕਾਰ ਦੀ ਗਲਤੀ ਹੋਊਗੀ ਤਾਂ ਗਲਤੀ ਮੰਨੂਗਾ, ਲੇਕਿਨ ਜੇ ਸੱਚਾਈ ਹੋਊਗੀ ਤਾਂ ਜਦੋਂ ਮਰਜ਼ੀ ਜਿਵੇਂ ਮਰਜ਼ੀ ਮੰਡੀ ਨਿਵਾਸੀ ਜਾਂ ਕੋਈ ਵੀ ਸੇਵਾਦਾਰ ਸਾਡੇ ਨਾਲ ਕੰਟੈਕਟ ਕਰ ਸਕਦਾ। ਸੋ ਫਿਰ ਅਸੀਂ ਡੇਰੇ ਦੇ ਮੂਹਰੇ ਇਹੀ ਕਹਿੰਦੇ ਕਿ ਨਾ ਤਾਂ ਕੋਈ ਉੱਥੇ ਇਸ ਤਰ੍ਹਾਂ ਦੀ ਗੱਲ ਹੋਈ ਹੈ ਕਿ ਸਾਨੂੰ ਪੱਟੀ ਕਰ ਲੈਣ ਦਿਓ, ਨਾ ਹੀ ਉੱਥੇ ਸਪੇਸ ਹੈ। ਕੋਈ ਵੀ ਮੰਡੀ ਨਿਵਾਸੀ ਸਵੇਰੇ ਜਾ ਕੇ ਉਸ ਗਊ ਹਸਪਤਾਲ ਵਿੱਚ ਦੇਖ ਸਕਦਾ ਹੈ ਕਿ ਉੱਥੇ ਸਪੇਸ ਹੈ ਜਾਂ ਨਹੀਂ ਹੈ।
ਉੱਥੋਂ ਹੀ ਅਸੀਂ ਦੋ ਦੋ ਬੱਚੇ ਲੈ ਕੇ ਵੀ ਜਾ ਰਹੇ ਸੀਗੇ।
ਬਾਕੀ ਰਹੀ ਗੱਲ ਬਾਕੀ ਬਾਕੀ ਰਹੀ ਗੱਲ ਦੋ ਬੱਚੇ ਲਿਜਾਣ ਦੀ, ਦੋ ਬੱਚੇ ਲਿਜਾ ਕੇ ਵੀ ਉੱਥੇ ਸਪੇਸ ਮੇਰੇ ਹਿਸਾਬ ਨਾਲ ਨਹੀਂ ਮੰਨਦੀ ਸੀ, ਕਿਉਂਕਿ ਸਾਡੇ ਕੋਲ ਤਿੰਨ ਡਾਕਟਰਾਂ ਦੀ ਟੀਮ ਹੈ, ਡਾਕਟਰ ਡੇਵਿਡ, ਡਾਕਟਰ ਸਤੀਸ਼ ਜੀ ਔਰ ਡਾਕਟਰ ਵਿਪਨ ਜੀ। ਮੈਨੂੰ ਇਹਦੇ ਟਰੀਟਮੈਂਟ ਬਾਰੇ ਕੋਈ ਜਾਣਕਾਰੀ ਨਹੀਂ। ਜਿਵੇਂ ਕਿ ਅਸੀਂ ਪ੍ਰਿੰਸ ਘੋੜਾ ਜੀਆਂ ਨੂੰ ਬਹੁਤ ਸੇਵਾ ਕਰਦੇ ਨੇ, ਪਹਿਲਾਂ ਵੀ ਦੱਸਿਆ ਕਿ ਜਦੋਂ ਵੀ ਕੋਈ ਇੱਥੇ ਗਊਵੰਸ਼ ਲਿਆਓ ਤਾਂ ਕਮ ਸੇ ਕਮ ਸਾਡੇ ਜਿਹੜੇ ਚੇਅਰਮੈਨ ਹੈ ਡਾਕਟਰ ਆਪਣੇ ਪ੍ਰਦੀਪ ਜੀ ਜਾਂ ਵਿਪਨ ਜੀ ਨਾਲ ਜ਼ਰੂਰ ਗੱਲ ਕਰ ਲਓ, ਕਿਉਂਕਿ ਉਹਨਾਂ ਦੇ ਅਨੁਸਾਰ ਹੀ ਇਹ ਸੰਸਥਾ ਤੇ ਇਹਨਾਂ ਦਾ ਟਰੀਟਮੈਂਟ ਹੋ ਰਿਹਾ ਹੈ। ਸੋ ਮੈਂ ਬੇਨਤੀ ਕਰਦਾ ਕਿ ਜਦੋਂ ਮਰਜ਼ੀ ਕੋਈ ਬੰਦਾ ਉੱਥੇ ਜਾ ਕੇ ਦੇਖ ਸਕਦਾ ਕਿ ਸਪੇਸ ਹੈ ਜਾਂ ਨਹੀਂ ਹੈ। ਸੋ ਹੋ ਸਕਦਾ ਹੈ ਵੀ ਕਿਸੇ ਸਾਹਮਣੇ ਵਾਲੇ ਨੂੰ ਗਲਤ ਸਮਝ ਆ ਗਿਆ ਹੋਵੇ ਜਾਂ ਨਾ ਸਮਝ ਆ ਹੋਵੇ, ਬਟ ਇਸ ਗੱਲ ਦੀ ਅਸੀਂ ਇੱਥੇ ਡੇਰੇ ਮੂਹਰੇ ਸਹੁੰ ਵੀ ਖਾਂਦੇ ਹਾਂ ਤੇ ਜਿਸ ਨੇ ਖਵਾਈ ਹੈ, ਜੇ ਅਸੀਂ ਗਲਤ ਹੋਈਏ ਤਾਂ ਇਹ ਉਲਟਾ ਉਸ ਤੇ ਵੀ ਪੈ ਸਕਦੀ ਹੈ।
ਜੇ ਅਸੀਂ ਗਲਤ ਹੋਈਏ ਜੀ, ਅਸੀਂ ਉਹਦੇ ਵੀ ਆ। ਬਾਕੀ ਅਸੀਂ ਉੱਥੋਂ ਜੀ ਦੋ ਬੱਚੇ ਲੈ ਕੇ ਜਾ ਰਹੇ ਸੀ,
ਬਿਲਕੁਲ
ਅਸੀਂ ਉੱਥੋਂ
ਉਹਦੇ ਕਰਕੇ ਇੱਕ ਗਾਂ ਦੀ ਸਪੇਸ ਬਣਦੀ ਸੀਗੀ।
ਬੱਚੇ, ਦੇਖੋ ਗੱਲ ਇਹ ਹੈ,
ਅਸੀਂ ਉੱਥੋਂ ਦੋ ਬੱਚੇ ਲੈ ਕੇ ਜਾ ਰਹੇ ਸੀ, ਅਮਰੀਕੀ ਬੱਚੇ। ਜਦੋਂ ਸਾਡੀ ਉੱਥੇ ਗੱਲ ਹੋਈ ਹੈ ਵੀ ਅਸੀਂ ਦੋ ਬੱਚੇ ਲੈ ਕੇ ਜਾਵਾਂਗੇ, ਗਊ ਦੇ ਅਸੀਂ ਪੱਟੀ ਕਰ ਰਹੇ ਸੀਗੇ। ਸਾਨੂੰ ਜਿਹੜੀ ਗੱਲ ਸਾਡੇ ਸਾਡੇ ਮੁਤਾਬਕ ਅਸੀਂ ਜਿਹੜੀ ਗੱਲ ਦੀ ਸਹੁੰ ਖਾਂਦੇ ਹਾਂ ਵੀ ਸਾਨੂੰ ਇਹ ਗੱਲ ਆਖੀ ਹੈ ਵੀ ਸਾਡੇ ਮੈਂਬਰ ਆ ਰਹੇ ਨੇ, ਅਸੀਂ ਸ਼ਿਕੰਜਾ ਲਾ ਕੇ ਗਾਂ ਖੜੀ ਕਰਨੀ ਹੈ, ਤੁਸੀਂ ਗੱਡੀ ਬਾਹਰ ਕੱਢ ਲਓ। ਫੇਰ ਅਸੀਂ ਗਾਂ ਗੱਡੀ ਦੇ ਵਿੱਚ ਲੱਦ ਕੇ ਗਊ ਸੇਵਾ ਸਮਿਤੀ ਦੇ ਵਿੱਚ ਲੈ ਕੇ ਗਏ। ਉੱਥੇ ਅਸੀਂ ਵੀਡੀਓ
ਜੇ ਗੱਡੀ ਬਾਹਰ ਕੱਢਣ ਦੀ ਵੀ ਗੱਲ ਹੋਈ ਹੋਵੇ ਫਿਰ ਵੀ ਅਸੀਂ ਇਸ ਗੱਲ ਦੀ ਸਹੁੰ ਖਾਂਦੇ ਹਾਂ।
ਅਸੀਂ ਵੀ ਇਸ ਗੱਲ ਦੀ ਸਹੁੰ ਖਾਂਦੇ
ਅਸੀਂ ਵੀ ਖਾਂਦੇ ਆ ਜੀ।
ਉਹ ਤਾਂ ਖਾ ਲਈ ਜੀ, ਉਹ ਤਾਂ ਵਾਰੀ ਵਾਰੀ ਨਾ
ਹਾਂ
ਅਸੀਂ ਤਾਂ ਖਾ ਲਈ,
ਤਾਂ ਉਹ ਤਾਂ ਖਾ ਚੁੱਕੇ
ਬਸ
ਹਾਂ
ਆਪਾਂ,
ਇੱਕ ਵਾਰੀ ਜਾਂ
ਬੈਠੋ।
ਵਾਰੀ ਵਾਰੀ ਨਾ ਤਾਂ ਰਹੂਗਾ
ਦੂਜੀ ਗੱਲ
ਚਾਰ ਵਾਰੀ ਖਾ ਗਏ।
ਉਹ।
ਇਹ ਹੁੰਦੀ ਹੈ ਜੀ, ਜਦੋਂ ਕੋਈ ਗੱਲ ਹੁੰਦੀ ਹੈ ਜਾਂ ਕੋਈ ਇੱਕ ਜੇ ਹੁੰਦਾ ਗਊ ਕਹਿੰਦਾ ਵੀ ਗਊ ਨੂੰ ਬਾਹਰ ਕੱਢ ਦੋ, ਉਹ ਵੱਖਰੀ ਗੱਲ ਰਹਿ ਗਈ।
ਉਹ ਤਾਂ ਗੱਲ ਹੀ ਫਾਈਨਲ।
ਜਦੋਂ ਇੱਕ ਗੱਡੀ- ਗਊ ਖੜੀ ਹੈ, ਜੇ ਸਕੰਜਾ ਜੇ ਨਾ ਕੱਸਦਾ, ਫੇਰ ਤੁਸੀਂ ਇਹ ਕਹਿ ਸਕਦੇ ਹੋ।
ਨਹੀਂ ਜੀ, ਜੋ
ਆਲਰੇਡੀ ਪਹਿਲਾਂ ਇੱਕ ਬਿਮਾਰ ਗਊ ਖੜੀ ਹੈ, ਜੇ ਆਪਾਂ ਉਹਨੂੰ ਸਕੰਜਾ ਕੱਸੀ ਜਾਂਦੇ ਆ ਤਾਂ ਉਹ ਕੱਢ ਸਕਦੇ ਹਾਂ।
ਆਪਾਂ ਨੂੰ ਪੰਕਜ ਜੀ ਜਿਹੜੀ ਗੱਲ ਇਹ ਹੈ
ਮੇਰੀ ਗੱਲ ਸੁਣੋ ਜੀ,
ਹਾਂ।
ਉਹਦੇ ਵਿੱਚ ਇਹ ਕੋਈ, ਇੱਕ ਮਿੰਟ ਵੀਰ ਜੀ, ਇੱਕ ਮਿੰਟ, ਕੋਈ ਇਸ ਤਰ੍ਹਾਂ ਦੀ ਗੱਡੀ ਬਾਹਰ ਕੱਢਣ ਦੀ ਗੱਲ ਨਹੀਂ ਹੋਈ।
ਉਹਦੇ ਵਿੱਚ ਵੀਡੀਓ 'ਚ ਹਾਂਜੀ ਹਾਂਜੀ
That's all. ਦੂਸਰੀ ਗੱਲ ਦੂਸਰੀ ਗੱਲ ਫੇਰ ਅਸੀਂ ਸਾਰੇ ਸੇਵਾਦਾਰਾਂ, ਸਾਰੇ ਮੰਡੀ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਹਸਪੀਟਲ ਦੇ ਵਿੱਚ ਦਸ ਗਊਆਂ ਦਾ ਉਪਚਾਰ ਸਾਡੇ ਡਾਕਟਰ ਦੀ ਟੀਮ ਕਰਦੀ ਹੈ ਔਰ ਡਾਕਟਰ ਦੇ ਹਿਸਾਬ ਨਾਲ ਹੀ ਇਹ ਸੰਸਥਾ ਚੱਲੂਗੀ।
ਇੱਥੇ ਪੂਰੀ ਮਨੇ।
ਸਾਨੂੰ ਗਊ ਬਾਰੇ ਕੋਈ ਨੌਲੇਜ ਨਹੀਂ। ਜਿਹੜਾ ਉੱਥੇ ਗਊ ਵੰਸ਼ ਢੱਠਾ ਲਿਆਤਾ ਗਿਆ ਸੀ ਕੱਲ, ਸਾਡੇ ਡਾਕਟਰਜ਼ ਨੇ ਟੀਮ ਨੇ ਕਿਹਾ ਸੀ ਕਿ ਇਹਨੂੰ ਕੋਈ ਐਡੀ ਪ੍ਰੋਬਲਮ ਨਹੀਂ ਹੈ, ਤਾਂ ਕਰਕੇ ਜਿਹੜੇ ਉੱਥੇ ਛੋਟੇ ਬੱਚੇ ਨੇ ਜਾਂ ਗਊਆਂ ਦਾ ਉਪਚਾਰ ਚੱਲ ਰਿਹਾ, ਹੋ ਸਕਦਾ ਵੀ ਉਹਨਾਂ ਨਾਲ ਉਸ ਢੱਠੇ ਦਾ ਨੁਕਸਾਨ ਨਾ ਹੋ ਜਾਵੇ। ਸਾਡਾ ਉਹਨੂੰ ਕੱਢਣ ਦਾ ਕੋਈ ਇਰਾਦਾ ਨਹੀਂ, ਸਾਨੂੰ ਕੋਈ ਉੱਥੇ ਲਿਆਉਣ ਦਾ ਕੋਈ ਇਰਾਦਾ ਨਹੀਂ। ਸੋ ਸਾਡੀ ਸੇਵਾ ਇਹ ਨਿਰੰਤਰ ਜਾਰੀ ਰਹੂਗੀ। ਬੇਨਤੀ ਫੇਰ ਇਹੀ ਹੈ ਕਿ ਉੱਥੇ ਇਲਾਜ ਵਾਸਤੇ ਇਹ ਹਸਪੀਟਲ ਬਣਿਆ ਹੈ, ਇਲਾਜ ਉੱਥੇ ਪ੍ਰੋਪਰ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾਂਦਾ ਔਰ ਜਿਹੜੀ ਸੰਸਥਾ ਹੈ ਇਹ ਡਾਕਟਰ ਦੀ ਟੀਮ ਦੇ ਅਨੁਸਾਰ ਹੀ ਚੱਲੇਗੀ। ਜੈ ਗੋ ਮਾਤਾ।
ਜੈ ਗਊ ਮਾਤਾ।
ਹਾਂਜੀ, ਕੀ ਮਸਲਾ ਜੀ?
ਮਸਲਾ ਵੀਰੇ ਅੱਜ ਇੱਕ ਗਊ ਦਾ ਸੀਗਾ, ਜਿਹਨੂੰ ਅਸੀਂ ਮੈਸਰਖਾਨੇ ਤੋਂ ਲੈ ਕੇ ਆਏ ਸੀਗੇ, ਜਿਹਦੇ ਇੱਕ ਤਾਂ ਗਲ ਦੇ ਉੱਤੇ, ਦੋਨਾਂ ਲੱਤਾਂ ਦੇ ਉੱਤੇ ਉਹਦੇ ਸੱਟ ਸੀਗੀ, ਜਿਹਨੂੰ ਅਸੀਂ ਬਾਲਾ ਜੀ ਹਸਪੀਟਲ ਦੇ ਵਿੱਚ ਲੈ ਕੇ ਆਏ ਸੀਗੇ। ਤੇ ਉੱਥੇ ਉਹਨਾਂ ਨੇ ਸਾਡੇ ਤੋਂ ਮਤਲਬ ਕਹਿੰਦਾ ਵੀ ਸਾਨੂੰ ਕਹਿੰਦੇ ਵੀ ਸਾਡੇ ਮੈਂਬਰ ਸਾਹਿਬਾਨ ਆ ਰਹੇ ਨੇ, ਅਸੀਂ ਗਾਂ ਨੂੰ ਖੜਾ ਕਰਨਾ ਤੇ ਸਾਡੇ ਕੋਲ ਸਪੇਸ ਹੈ ਨਹੀਂ, ਤੁਸੀਂ ਇਹਨੂੰ ਗਾਂ ਨੂੰ ਚੱਕ ਕੇ ਲੈ ਜਾਓ। ਅਸੀਂ ਐਮਰਜੈਂਸੀ ਦੇ ਵਿੱਚ ਪੱਟੀ ਕਰਦੇ ਕਰਦੇ ਗਾਂ ਨੂੰ ਚੱਕ ਕੇ ਗਊ ਸੇਵਾ ਸੰਮਤੀ ਲੈ ਗਏ। ਜਿਹੜੀ ਸਾਨੂੰ ਗੱਲ ਗਲਤ ਲੱਗੀ ਵੀ ਜੇ ਤੁਸੀਂ ਗਊਸ਼ਾਲਾ ਬਣਾਈ ਹੈ, ਉਹਦੇ ਵਿੱਚ ਤੁਹਾਡੇ ਕੋਲੇ ਇਹ ਹੱਲ ਨਹੀਂ ਹੈਗਾ ਵੀ ਤੁਸੀਂ ਜਦੋਂ ਗਊ ਐਮਰਜੈਂਸੀ ਦੇ ਵਿੱਚ ਆਈ ਹੈ, ਉਹਦਾ ਇੱਕ ਤਾਂ ਖੂਨ ਨਿਕਲੀ ਜਾਂਦਾ, ਉਹਦੇ ਕੀੜੇ ਪਏ ਹੋਏ ਆ, ਆਪਾਂ ਉਹਨਾਂ ਦੇ ਨਾਂ 'ਤੇ ਫੰਡ ਇਕੱਠਾ ਕਰੀ ਜਾਂਦੇ ਹਾਂ, ਤਾਂ ਆਪਾਂ ਪਹਿਲਾਂ ਉਹਦਾ ਇਹ ਵੀ ਹੱਲ ਕਰੀਏ ਵੀ ਕੋਈ ਆਪਣੇ ਕੋਲ ਐਮਰਜੈਂਸੀ 'ਚ ਗਊ ਆਉਂਦੀ ਤਾਂ ਆਪਾਂ ਉਹਦਾ ਇਲਾਜ ਕਰੀਏ। ਤੁਸੀਂ ਮੌਕੇ 'ਤੇ ਸਾਡੇ ਤੋਂ ਗਊ ਲਦਾ ਕੇ ਕਿਸੇ ਹੋਰ ਗਊਸ਼ਾਲਾ ਭੇਜਦੇ ਹੋ। ਹਾਲਾਂਕਿ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਇੱਥੋਂ ਦੋ ਬੱਚੇ ਲੈ ਜਾਂਦੇ ਹੈਗੇ, ਦੋ ਬੱਚੇ ਲਿਜਾ ਕੇ ਗੋਬਿੰਦ ਗੋਪਾਲ ਸਰਬ ਸਾਂਝੀ ਗਊਸ਼ਾਲਾ ਦੇ ਵਿੱਚ ਛੱਡ ਦਿੰਦੇ ਹਾਂ, ਲੇਕਿਨ ਉਹ ਕਹਿੰਦੇ ਨਹੀਂ, ਇਹਦੇ ਨਾਲ ਵੀ ਸਪੇਸ ਨਹੀਂ ਬਣਨੀ। ਕਹਿੰਦੇ ਤੁਸੀਂ ਪਹਿਲਾਂ ਇੱਕ ਢੱਠਾ ਲੈ ਕੇ ਆਏ, ਉਹਦੀ ਹਾਲਾਤ ਇਹੋ ਜਿਹੇ ਨਹੀਂ ਸੀਗੇ, ਸਾਨੂੰ ਡਾਕਟਰਾਂ ਨੇ ਇਹ ਦੱਸਿਆ ਵੀ ਉਹ ਠੀਕ ਨੇ, ਉਹ ਬਿਮਾਰ ਨਹੀਂ ਹੈਗੇ। ਲੇਕਿਨ ਕਿਉਂਕਿ ਉਸ ਜੋ ਅਸੀਂ ਢੱਠਾ ਉਹ ਲੈ ਕੇ ਗਏ ਸੀਗੇ, ਉਹਦੀ ਲੱਤ 'ਤੇ ਸੱਟ ਸੀਗੀ, ਠੀਕ ਹੈ, ਉਹ ਅਸੀਂ ਦਿਖਾਇਆ ਵੀ ਨਿੱਕੇ ਵੀਰ ਨੂੰ ਦਿਖਾਇਆ, ਕਿਉਂਕਿ ਸਾਨੂੰ ਜਵਾਬ ਇਕੱਲੇ ਨਿੱਕੇ ਵੀਰ ਨੇ ਦਿੱਤਾ, ਸਾਨੂੰ ਹੋਰ ਕਿਸੇ ਨੇ ਵੀ ਕਿੰਤੂ ਪਰੰਤੂ ਨਹੀਂ ਕੀਤਾ, ਠੀਕ ਹੈ ਨਾ। ਤੇ ਜੋ ਵੀ ਮਤਲਬ ਕਹਿੰਦਾ ਉਹਦੇ ਸੱਟ ਸੀ ਸਾਰੀ ਦਿਖਾਈ ਹੈਗੀ ਵੀ ਇਹ ਇੱਥੋਂ ਫੱਟੜ ਹੈ ਜੀ, ਇੱਥੇ ਇਹਦੇ ਦਰਦ ਹੈਗਾ। ਤੇ ਇਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਇਹ ਬਿਲਕੁਲ ਚੰਗਾ ਭਲਾ ਗਾ, ਇਹ ਦੂਜੇ ਢੱਠਿਆਂ ਨੂੰ ਵੀ ਮਾਰ ਦੂਗਾ। ਅਸੀਂ ਗਊਸ਼ਾਲਾ ਦੇ ਵਿੱਚ ਹਰ ਰੋਜ਼ ਤਕਰੀਬਨ ਤਿੰਨ ਤੋਂ ਚਾਰ ਕੇਸ ਲੈ ਕੇ ਆਉਣੇ ਕਿਸੇ ਨਾ ਕਿਸੇ ਗਊਸ਼ਾਲਾ ਦੇ ਵਿੱਚ, ਠੀਕ ਹੈ ਨਾ। ਦੂਜੀ ਗੱਲ ਹੈ, ਹਲੇ ਤੱਕ ਸਾਨੂੰ ਕਿਸੇ ਨੇ ਇਹ ਗੱਲ ਨਹੀਂ ਆਖੀ ਵੀ ਇੱਕ ਗਊ ਜਾਂ ਇੱਕ ਢੱਠਾ ਦੂਜੀ ਗਊ ਦੇ ਜਾਂ ਢੱਠੇ ਦੇ ਉੱਤੇ ਬਹਿ ਗਿਆ, ਕਿਉਂਕਿ ਇੰਨਾ ਕੁ ਤਾਂ ਆਪਾਂ ਨੂੰ ਵੀ ਪਤਾ ਵੀ ਉਹ ਇੰਨੇ ਅਣਜਾਣ ਨਹੀਂ ਹੈਗੇ ਗੇ, ਠੀਕ ਹੈ ਨਾ। ਦੂਜੀ ਗੱਲ ਸਾਡੀ ਇਹ ਹੈ, ਜੇ ਤੁਸੀਂ ਗਊਸ਼ਾਲਾ ਬਣਾਈ ਹੈ, ਉਹਦੇ ਨਾਂ 'ਤੇ ਤੁਸੀਂ ਫੰਡ ਇਕੱਠਾ ਕਰਦੇ ਹੋ ਜਾਂ ਤੁਸੀਂ ਅਲੋਸਮੈਂਟ ਕਰਾਉਂਦੇ ਹੋ ਵੀ ਐਂ ਕਰਕੇ ਵੀ ਅਸੀਂ ਸਪੈਸ਼ਲੀ ਹਸਪੀਟਲ ਖੋਲ੍ਹਿਆ ਗਊਆਂ ਲਈ, ਤੇ ਜੇ ਤੁਹਾਡੇ ਕੋਲ ਐਮਰਜੈਂਸੀ ਕੇਸ ਆਉਂਦਾ ਉਹਨੂੰ ਸਾਂਭ ਕਿਵੇਂ ਕਿਉਂ ਨਹੀਂ ਸਾਂਭ ਸਕਦੇ ਤੁਸੀਂ? ਉਹਦੇ ਸਾਂਭਣ ਵਾਸਤੇ ਤਾਂ ਕੋਈ ਸਪੈਸ਼ਲ ਵਾਰਡ ਹੋਣਾ ਚਾਹੀਦਾ ਵੀ ਇਹ ਐਮਰਜੈਂਸੀ, ਇਹਦੇ ਕੀੜੇ ਪਏ ਨੇ, ਖੂਨ ਨਿਕਲ ਰਿਹਾ, ਆਪਾਂ ਪਹਿਲਾਂ ਇਹਦਾ ਇਲਾਜ ਕਰੀਏ।
ਇੱਕ ਗਾਂ ਨੂੰ ਚੱਕ ਕੇ ਆਪਾਂ ਸ਼ਿਕੰਜੇ ਦੇ ਸਾਈਡ ਤੇ ਲਾ ਸਕਦੇ ਹਾਂ, ਉਹਦੇ ਵਾਸਤੇ ਆਪਣੇ ਕੋਲੇ ਫਰਸ਼ ਤੇ ਥਾਂ ਹੈਗੀ ਹੈ। ਹਾਲਾਂਕਿ ਅਸੀਂ ਪਰਲੇ ਪਾਸੇ ਕੰਧ ਨਾਲ ਗਾਂ ਬੰਨੀ ਹੈ, ਸਾਡੇ ਕੋਲੇ ਉਹ ਵੀਡੀਓ ਵੀ ਹੈ, ਅਸੀਂ ਵੀਡੀਓ ਸ਼ੇਅਰ ਕਰ ਦਾਂਗੇ ਨਾਲ। ਜੇ ਗਾਂ ਇੱਕ ਰਾਤ ਉੱਥੇ ਕੰਧ ਨਾਲ ਬੰਨੀ ਰਹਿੰਦੀ, ਇੱਕ ਰਾਤ ਉਹਦਾ ਟ੍ਰੀਟਮੈਂਟ ਹੋ ਜਾਂਦਾ, ਉਹਨੂੰ ਅਸੀਂ ਚੱਕ ਕੇ ਦੂਜੇ ਦਿਨ ਗਾਹਾਂ ਲੈ ਜਾਂਦੇ। ਬਸ ਜੀ ਸਾਡੀ ਇਹੀ ਗੱਲਬਾਤ ਹੈ ਜੀ, ਇਹੀ ਗੱਲ ਹੈ। ਜੈ ਗਊ ਮਾਤਾ।
ਜੈ ਗਊ ਮਾਤਾ।
ਅੱਜ ਇੱਥੇ ਇਕੱਠੇ ਕਿਸ ਗੱਲ ਲਈ ਹੋਏ ਸੀ?
ਅੱਜ ਇਕੱਠੇ ਵੀਰੇ ਇਸ ਗੱਲ ਤੇ ਹੋਏ ਸੀ, ਅਸੀਂ ਵੀਡੀਓ ਪਾਤੀਆਂ ਸੀਗੀਆਂ ਗਰੁੱਪਾਂ ਦੇ ਵਿੱਚ ਜਿਹੜੀਆਂ ਕਿ ਬਣੀਆਂ ਸੀ, ਉਹਦੇ ਵਿੱਚ ਨਿੱਕੇ ਵੀਰ ਦੀ ਜੋ ਆਵਾਜ਼ ਹੈ ਜਾਂ ਜੋ ਅਸੀਂ ਪੱਟੀ ਕਰ ਰਹੇ ਸੀਗੇ, ਜੋ ਅਸੀਂ ਗਊ ਨੂੰ ਬਾਅਦ ਚ ਜਿਹੜੀ ਗਊਸ਼ਾਲਾ ਚ ਲੈ ਕੇ ਗਏ ਆ, ਉਹ ਆਪਦਾ ਜੋ ਵੀ ਅਸੀਂ ਪੱਖ ਰੱਖਿਆ, ਉਹਨਾਂ ਦੇ ਜੋ ਚੇਅਰਮੈਨ ਹੈ ਕਿ ਕੌਣ ਆ ਮੈਂ ਨਹੀਂ ਜਾਣਦਾ, ਤਾਂ ਵੈਸੇ ਬਾਈ ਫੇਸ ਕੀ ਬਾਈ ਨੇਮ ਵੀ ਜਾਣਦਾ, ਦੀਪਾ ਪ੍ਰਧਾਨ ਆ। ਤੇ ਉਹਨਾਂ ਨੇ ਕਿਹਾ ਵੀ ਡੇਰੇ ਵਗ ਜਾਓ, ਕਿਉਂਕਿ ਉੱਥੇ ਮੌਜੂਦ ਤਾਂ ਹੈ ਨਹੀਂ ਸੀਗੇ, ਬਾਹਰ ਸੀਗੇ, ਲੇਕਿਨ ਉਹ ਕਹਿੰਦੇ ਡੇਰੇ ਚੱਲ ਜਾਓ ਵੀ ਸਹੁੰ ਖਾ ਲਓ। ਇਸ ਅਸੀਂ ਸਹੁੰ ਖਾਣ ਕਰਕੇ ਅਸੀਂ ਇੱਥੇ ਇਕੱਠੇ ਹੋਏ ਸੀਗੇ। ਉਹਨਾਂ ਨੇ ਸਹੁੰ ਇਹ ਖਾਧੀ ਹੈ ਵੀ ਅਸੀਂ ਪੱਟੀ ਕਰਨ ਤੋਂ ਕੋਈ ਜਵਾਬ ਨਹੀਂ ਦਿੱਤਾ, ਠੀਕ ਹੈ। ਉਹਨਾਂ ਨੇ ਮਤਲਬ ਕਹਿੰਦੇ ਡਾਇਰੈਕਟਲੀ ਜਵਾਬ ਨਹੀਂ ਦਿੱਤਾ, ਇਨਡਾਇਰੈਕਟਲੀ ਜਵਾਬ ਦਿੱਤਾ। ਉਹ ਕਿਵੇਂ? ਜਦੋਂ ਅਸੀਂ ਪੱਟੀ ਕਰ ਰਹੇ ਸੀਗੇ, ਉਹਨਾਂ ਨੇ ਆਉਣ ਸਾਰ ਸਾਨੂੰ ਕੁਐਸਚਨ ਪੁੱਛਿਆ ਵੀ ਵੀਰੇ ਤੁਸੀਂ ਇਹਨੂੰ ਇੱਥੇ ਰੱਖੋਗੇ? ਅਸੀਂ ਆਖਿਆ ਹਾਂਜੀ। ਤੇ ਅਸੀਂ ਪੱਟੀ ਕਰਦੇ ਗਏ ਤੇ ਉਹ ਸਾਨੂੰ ਕਹਿੰਦੇ ਵੀਰੇ ਵੀ ਇੱਥੇ ਤਾਂ ਜਗ੍ਹਾ ਹੈ ਨਹੀਂ, ਤੁਸੀਂ ਇਹਨਾਂ ਨੂੰ ਲੈ ਜਾਓ। ਅਸੀਂ ਉਹਨਾਂ ਨੂੰ ਆਖਿਆ ਵੀ ਇੱਥੇ ਦੋ ਬੱਚੇ ਹੈਗੇ ਜਿਹੜੇ ਜੀ, ਅਸੀਂ ਉਹਨੂੰ ਕਿਸੇ ਹੋਰ ਗਊਸ਼ਾਲਾ ਦੇ ਵਿੱਚ ਸ਼ਿਫਟ ਕਰਾਂਗੇ ਤੇ ਗਾਂ ਨੂੰ ਅੱਜ ਦਾ ਦਿਨ ਇੱਥੇ ਰੱਖ ਲਾਂਗੇ, ਜਾਂ ਜਿਵੇਂ ਵੀ ਸਾਡੇ ਤੋਂ ਸੈਟਿੰਗ ਆਈ ਹਨਾ। ਲੇਕਿਨ ਉਹ ਕਹਿੰਦੇ ਵੀ ਸਾਡੀ ਸੰਸਥਾ ਦੇ ਮੈਂਬਰ ਆ ਰਹੇ ਨੇ, ਅਸੀਂ ਇੱਕ ਗਾਂ ਨੂੰ ਖੜਾ ਕਰਨਾ, ਸਾਨੇ ਸ਼ਿਕੰਜਾ ਲਾਉਣਾ, ਤੁਸੀਂ ਆਪਦੀ ਗੱਡੀ ਬਾਹਰ ਕੱਢ ਲਓ। ਉਸੇ ਮਜਬੂਰੀ ਦੇ ਵਿੱਚ ਸਾਨੂੰ ਪੱਟੀ ਕਰਦੇ ਕਰਦੇ ਸਾਨੂੰ ਗਾਂ ਨੂੰ ਵਿੱਚ ਲੱਦ ਕੇ ਦੁਬਾਰਾ ਅਸੀਂ ਸਾਨੂੰ ਗਊ ਸੇਵਾ ਸੰਮਤੀ ਦੇ ਵਿੱਚ ਲੈ ਕੇ ਜਾਣਾ ਪਿਆ, ਕਿਉਂਕਿ ਉਹਨਾਂ ਨੇ ਸਾਨੂੰ ਕਹਿਤਾ ਸੀ ਵੀ ਸਾਡੇ ਕੋਲੇ ਦਸ ਗਊਆਂ ਦੀ ਥਾਂ ਹੈ, ਗਿਆਰ੍ਹਵੀਂ ਗਊ ਅਸੀਂ ਇੱਥੇ ਰੱਖ ਨਹੀਂ ਸਕਦੇ। ਮੈਂ ਇਹੀ ਗੱਲ ਦੁਬਾਰਾ ਕਹਿਣੀ ਚਾਹੁੰਦਾ ਗਾ, ਜੇ ਤੁਹਾਡੇ ਕੋਲੇ ਦਸ ਗਊਆਂ ਦੀ ਥਾਂ ਹੈ ਤਾਂ ਤੁਸੀਂ ਅਲੋਸਮੈਂਟ ਇਹ ਕਰਾਓ ਵੀ ਸਾਡੇ ਕੋਲੇ ਦਸ ਗਊਆਂ ਹੀ ਰੱਖ ਸਕਦੇ ਹਾਂ।
ਨਹੀਂ, ਇਹ ਗੱਲ ਵੀ ਆਪਣੇ ਨਿੱਕੇ ਬਾਬੂ ਨੇ ਆਖੀ ਹੈ।
ਗਿਆਰ੍ਹਵੀਂ, ਹਾਂ ਇਹ ਨਿੱਕੇ ਨੇ ਆਖੀ ਆਪਾਂ ਨੂੰ ਵੀ ਗਿਆਰ੍ਹਵੀਂ ਗਊ ਅਸੀਂ ਰੱਖ ਨਹੀਂ ਸਕਦੇ।
ਹਾਂ।
ਅਸੀਂ ਵੱਡਾ ਹੋਸਪਿਟਲ ਬਣਾਇਆ, ਲੇਕਿਨ ਸਾਡੇ ਕੋਲੇ ਵੱਡੇ ਹੋਸਪਿਟਲ ਦੇ ਵਿੱਚ ਥਾਂ ਦੀ ਘਾਟ ਹੈ। ਅਸੀਂ ਤੁਸੀਂ ਫੰਡ ਇਕੱਠਾ ਕਰਦੇ ਹੋ ਹੋਸਪਿਟਲ ਦੇ ਨਾਂ 'ਤੇ, ਮਸ਼ੀਨਾਂ ਦੇ ਨਾਂ 'ਤੇ, ਚਲੋ ਚੰਗੀ ਗੱਲ ਹੈ, ਗਊਆਂ 'ਤੇ ਤੁਸੀਂ ਪੈਸੇ ਲਾਉਣੇ, ਲੇਕਿਨ ਲੋਕਾਂ ਨੂੰ ਤੁਸੀਂ ਇਹ ਵੀ ਜਾਣੂ ਕਰਾਓ ਵੀ ਜੇ ਸਾਡੇ ਕੋਲੇ ਤੁਹਾਡਾ ਕੋਈ ਐਮਰਜੈਂਸੀ ਕੇਸ ਆ ਗਿਆ ਤੇ ਸਾਡੇ ਕੋਲੇ ਚਾਰ ਗਊਆਂ ਠੀਕ ਬੈਠੀਆਂ ਨੇ, ਅਸੀਂ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂ ਨਹੀਂ ਕੱਢ ਸਕੇ ਕਿਸੇ ਰਾਹੀਂ, ਤੇ ਲੇਕਿਨ ਵੀ ਅਸੀਂ ਦੂਜਾ ਐਮਰਜੈਂਸੀ ਕੇਸ ਨਹੀਂ ਲੈ ਸਕਦੇ, ਉਹ ਮਰਦੀ ਹੈ ਮਰ ਜੇ। ਕਿਉਂਕਿ ਲੋਕਾਂ ਦੀ ਇੱਕ ਗੱਲ ਹੋਈ ਪਈ ਹੈ, ਪਿੰਡ ਵਾਲੀ ਗਾਂ ਹੈ ਜੀ ਉਹਨੂੰ ਚੱਕੋ ਨਾ, ਸ਼ਹਿਰ ਵਾਲੀ ਗਾਂ ਚੱਕ ਲਓ, ਕਹਿਣ ਨੂੰ ਮਾਂ ਹੈ। ਜੇ ਮਾਂ ਹੈਗੀ ਹੈ ਤਾਂ ਪਿੰਡ ਵਾਲੀ ਵੀ ਮਾਂ ਹੈ ਤੇ ਸ਼ਹਿਰ ਵਾਲੀ ਵੀ ਮਾਂ ਹੈ, ਠੀਕ ਹੈ ਨਾ। ਮਾਂ ਇੱਕੋ ਹੀ ਹੈ, ਸਨਾਤਨ ਦਾ ਮੁੱਢ ਹੈ, ਇਹਦੀ ਕਦਰ ਪਾਉਣੀ ਪਊ, ਨਾ ਪਾਉਂਗੇ ਆਪਾਂ ਖਤਮ ਹੋ ਜਾਂਗੇ ਵੀਰੋ। ਮੇਰੀ ਤਾਂ ਇਹੀ ਬੇਨਤੀ ਹੈ। ਬਾਕੀ ਦੂਜੀ ਗੱਲ, ਜਦੋਂ ਅਲੋਸਮੈਂਟ ਹੁੰਦੀ ਹੈ ਲੋਕਾਂ ਨੂੰ ਨਹੀਂ ਪਤਾ ਹੁੰਦਾ ਤੁਹਾਡੇ ਕੋਲੇ ਦਸ ਗਊਆਂ ਗਿਆਰਾਂ ਗਊਆਂ ਨੇ।
ਹੁਣ ਮੇਰੇ ਮੈਨੇ ਕਰਨੀ ਹੈ ਸੇਵਾ, ਮੈਨੂੰ ਵੀਹ ਸਾਲ ਹੋ ਗਏ, ਮੈਨੂੰ ਸਿੱਧਾ ਜਿਹਾ ਹਿਸਾਬ ਹੈਗਾ, ਰੋਜ਼ ਕੇਸ ਆਉਂਦੇ ਆ, ਰੋਜ਼ ਚੱਕ ਕੇ ਛੱਡ ਕੇ ਆਉਣਾ, ਹਰੇਕ ਗਊਸ਼ਾਲਾ 'ਚ ਛੱਡ ਕੇ ਆਉਣਾ, ਵੰਡ ਕੇ ਛੱਡ ਕੇ ਆਉਣਾ ਹੈਗਾ। ਕੋਈ ਆਏ ਨਹੀਂ ਹੈਗਾ ਵੀ ਇੱਕ ਇੱਧਰੋਂ ਚੱਕਿਆ, ਦੋ ਉੱਧਰੋਂ ਚੱਕੇ, ਨਹੀਂ, ਜਿੱਦਣ ਜਿਵੇਂ ਦੋ ਕੇਸ ਆ ਗਏ, ਇੱਕ ਦਿਨ ਇੱਧਰ ਛੱਡਤਾ, ਇੱਕ ਦਿਨ ਉੱਧਰ ਛੱਡਤਾ। ਸਾਨੂੰ ਤਾਂ ਵੀਰੇ ਇਹ ਕਰਨਾ ਪੈਣਾ ਹੈਗਾ, ਐਡਜਸਟਮੈਂਟ ਕਰਨਾ ਉਹ ਕਮੇਟੀ ਦੀ ਜ਼ਿੰਮੇਵਾਰੀ ਆ, ਉਹ ਸਾਡੀ ਨਹੀਂ।
ਨਹੀਂ ਪ੍ਰਿੰਸ ਜੀ, ਇਹ ਵੀ ਗੱਲ ਠੀਕ ਹੈ ਤੁਹਾਡੀ, ਚਲੋ ਮੰਨ ਲੈਂਦੇ ਹਾਂ। ਜਿਵੇਂ ਨਿੱਕਾ ਜੀ ਨੇ ਪਹਿਲਾਂ ਤੁਹਾਨੂੰ ਕਿਹਾ, ਵੀਡੀਓ ਦੇ ਵਿੱਚ ਵੀ ਬੋਲ ਕੇ ਹਟੇ ਨੇ ਵੀ ਸਾਡੇ ਕੋਲ ਸਪੇਸ ਨਹੀਂ ਹੈਗੀ।
ਹੂੰ ਹੂੰ ਹੂੰ
ਜਿੱਦੇ ਮੰਨ ਲਓ ਵੀ ਇੱਕ ਆਪਣਾ ਸੁਪਨਾ ਹੁੰਦਾ ਵੀ ਚਲੋ ਆਪਾਂ ਹਸਪੀਟਲ ਬਣਾਉਣਾ, ਉਸ ਦੇ ਵਿੱਚ ਕੋਈ ਮੰਨ ਲਓ ਸਟੱਡੀ ਕੀਤੀ ਜਾਂਦੀ ਹੈ ਵੀ ਆਪਾਂ ਵੀਹ ਗਊਆਂ ਦਾ, ਪੰਜਾਹ ਗਊਆਂ ਦਾ ਹਸਪੀਟਲ ਬਣਾਵਾਂਗੇ, ਠੀਕ ਹੈ, ਤਾਂ ਪੰਜ ਛੇ ਪਸ਼ੂਆਂ ਦੇ ਵਾਸਤੇ ਇੱਕ ਹਸਪੀਟਲ ਉਹਨਾਂ ਨੇ ਬਣਾਤਾ।
ਹੂੰ ਹੂੰ ਹੂੰ
ਉਹ ਆਪਾਂ ਇੱਕ ਨਾਮ ਦਾ ਵੱਡਾ ਹਸਪੀਟਲ ਬਣਾ ਲਿਆ।
ਹੂੰ
ਗਊਸ਼ਾਲਾ ਮੰਡੀ ਦੇ ਵਿੱਚ ਪੰਜ ਨੇ, ਠੀਕ ਹੈ, ਉਹਦੇ ਵਿੱਚ ਬਣਾਇਆ ਜਾ ਸਕਦਾ ਸੀ ਨਾ ਹਸਪੀਟਲ, ਜ਼ਰੂਰੀ ਸੀ ਵੀ ਉੱਥੇ ਬਣਾਉਣਾ ਸੀ?
ਉਹਦੇ ਬਾਰੇ ਮੈਂ ਇੱਕ ਗਊਸ਼ਾਲਾ ਨਾਲ ਗੱਲ ਕੀਤੀ ਸੀ, ਉਹਨਾਂ ਦੇ ਪ੍ਰਧਾਨ ਜੀ ਨੇ ਕਹਿਤਾ ਸੀ ਵੀ ਸਾਡਾ ਹਸਪੀਟਲ ਸਾਂਭ ਲਓ।
ਹਾਂਜੀ,
ਮੈਂ ਨਿੱਕੇ ਵੀਰੇ ਨਾਲ ਵੀ ਗੱਲ ਕੀਤੀ ਸੀ, ਮੈਂ ਇਸ ਗੱਲ ਦੀ ਵੀ ਸਹੁੰ ਖਾਨਾ ਗਾ, ਆਪਾਂ ਮੁੱਕਰਦੇ ਨਹੀਂ।
ਠੀਕ ਹੈ ਜੀ।
ਉਹਨਾਂ ਨੇ ਕਹਿਤਾ ਸੀ ਵੀ ਸਾਡਾ ਇਹ ਸਾਂਭ ਲਓ ਹਸਪੀਟਲ, ਇਕੱਲਾ ਸਾਂਭ ਲਓ, ਦਵਾਈਆਂ ਦਾ ਖਰਚਾ ਚੱਕ ਲਓ, ਆਪਦੇ ਵਰਕਰ ਲਾਓ ਇੱਥੇ ਆ, ਠੀਕ ਹੈ ਨਾ।
ਉਹੀ ਗੱਲ ਪ੍ਰਿੰਸ ਜੀ ਮੈਂ ਕਰਨਾ ਚਾਹੁੰਦਾ ਹੈ ਵੀ ਜੇ ਹਸਪੀਟਲ ਉਹ ਬਣਿਆ,
ਲੇਕਿਨ ਇਹ ਕਹਿੰਦੇ ਵੀ ਸਾਡਾ ਮਿ- ਲਾਡਲਾ ਘੋਲ ਨਹੀਂ ਚੱਲਦਾ, ਕਿਉਂ ਨਹੀਂ ਚੱਲਦਾ ਮੈਨੂੰ ਨਹੀਂ ਪਤਾ, ਮੈਂ ਸੇਵਾਦਾਰ ਹਾਂ।
ਹਾਂਜੀ,
ਦੂਜੀ ਗੱਲ ਆ, ਮੈਂ ਅੱਜ ਵੀ ਕਹਿਣਾ ਵੀ ਸਾਨੂੰ ਕੋਈ ਗਊਸ਼ਾਲਾ ਸਾਥ ਨਹੀਂ ਦਿੰਦੀ, ਇਕੱਲਾ ਅਸੀਂ ਕੇਸ ਚੱਕ ਕੇ ਆਉਣੇ ਆ। ਹਾਂ, ਇਕੱਲਾ ਬਾਲਾ ਜੀ ਗਊਸ਼ਾਲਾ ਕੰਨਿਓ ਅਸੀਂ ਦੋ ਚਾਰ ਵਾਰ ਤੇਲ ਪਵਾਇਆ, ਠੀਕ ਹੈ ਨਾ।
ਨਹੀਂ ਇਹ ਸੋਚ ਕੇ ਨਹੀਂ ਬਣਾਇਆ ਗਿਆ ਹਸਪੀਟਲ ਫਿਰ। ਮੈਂ ਮੇਰਾ ਇਹ ਵਿਚਾਰ ਹੈ ਵੀ ਸੋਚ ਕੇ ਬਣਾਉਣਾ ਸੀ ਨਾ ਵੀ ਵੀਹ ਗਊਆਂ ਦੀ ਕਪੈਸਿਟੀ ਰੱਖੀਏ ਜਾਂ ਪੱਚੀ ਦੀ ਰੱਖੀਏ ਜਾਂ ਪੰਜਾਹ ਦੀ ਰੱਖੀਏ, ਇਹ ਸੋਚ ਕੇ ਨਹੀਂ ਬਣਾਇਆ ਗਿਆ ਫਿਰ ਕਿ ਬਸ ਚੌਧਰਦਾਰੀ ਨੂੰ ਆਪਾਂ ਇੱਕ ਹਸਪੀਟਲ ਬਣਾ ਲਿਆ।
ਇਹ ਵੀਰੇ ਇਹ ਮੈਂ ਇੱਕ ਮਿੰਟ ਮੈਂ ਤੁਹਾਨੂੰ ਇਹ ਸੋਚ ਦਸ ਗਊਆਂ ਦੇ ਦਸ ਗਊਆਂ ਦਾ ਕਦੇ ਵੀ ਹਸਪੀਟਲ ਨਹੀਂ ਹੁੰਦਾ, ਉਹ ਨੌਰਾ ਹੁੰਦਾ ਨਾ ਦਸ ਗਊਆਂ ਦੀ ਗਊਸ਼ਾਲਾ ਬਣੇ। ਕਿਉਂਕਿ ਜੇ ਸਾਨੂੰ ਵੀ ਪਤਾ ਹੈ, ਜੇ ਸਾਡੇ ਕੋਲੇ ਮੰਨ ਕੇ ਚੱਲੋ ਦਸਵੀਂ ਦਾ ਗਿਆਰ੍ਹਵਾਂ ਕੇਸ ਆ ਗਿਆ, ਇਹਦਾ ਮਤਲਬ ਅਸੀਂ ਇਹਨੂੰ ਮਰਨ ਦੇ ਦਾਂਗੇ ਇਹਦਾ?
ਮੈਂ ਉਹੀ ਕਹਿਣਾ ਚਾਹੁੰਦਾ ਪ੍ਰਿੰਸ ਜੀ ਵੀ ਗਊਸ਼ਾਲਾ ਪੰਜ ਨੇ, ਉਹੀ ਜਿਹੜਾ ਖਰਚਾ ਉੱਥੇ ਕੀਤਾ ਗਿਆ ਉਹ ਦਵਾਈਆਂ ਆ ਸਕਦੀਆਂ ਉਹਨੇ ਪੈਸਿਆਂ ਦੇ ਵਿੱਚ ਆ ਸਕਦੀਆਂ ਸੀ ਨਾ।
ਹਾਂ, ਤੇ ਫਿਰ ਵੀਰੇ ਹਾਂ ਬਿਲਕੁਲ।
ਇਹ ਵੇਸਟੇਜ ਮੰਨ ਲਓ ਕੀਤੀ ਗਈ, ਪੈਸੇ ਦੀ ਵੇਸਟੇਜ ਹੈ ਇਹ, ਠੀਕ ਹੈ, ਤੇ ਗਊਆਂ ਦੀ ਕੋਈ ਸੰਭਾਲ ਨਹੀਂ।
ਹੂੰ ਹੂੰ
ਤੁਸੀਂ ਕਹਿੰਦੇ ਹੋ ਵੀ ਅਸੀਂ ਸੇਵਾਦਾਰ ਲੈ ਕੇ ਗਏ, ਤੁਹਾਨੂੰ ਜਵਾਬ ਦਿੱਤਾ ਗਿਆ, ਠੀਕ ਹੈ।
ਹੂੰ ਦੋ ਵਾਰ ਦਿੱਤਾ ਵੀਰੇ।
ਹੁਣ ਬਾਰ-ਬਾਰ ਮੈਂ ਸੁਣ ਰਿਹਾ, ਬਾਰ-ਬਾਰ ਕਹਿ ਰਹੇ ਨੇ ਵੀਡੀਓ ਦੇ ਵਿੱਚ ਵੀ ਸਪੇਸ ਨਹੀਂ ਹੈਗੀ, ਸਪੇਸ ਨਹੀਂ ਹੈਗੀ। ਇਹ ਬਣਾਇਆ ਕਿਸ ਲਈ ਆ ਹਸਪੀਟਲ ਜੇ ਸਪੇਸ ਹੀ ਨਹੀਂ ਹੈਗੀ?
ਵੀਰੇ ਫਿਰ ਸਪੇਸ ਉਹਦਾ ਤੁਹਾਨੂੰ ਦੇਖਣਾ ਨਾ ਵੀ ਅਸੀਂ ਕਿਵੇਂ ਕਰੀਏ।
ਫਿਰ ਇਹ ਸੋਚ ਸਮਝ ਕੇ ਤਾਂ ਬਣਾਇਆ ਨਹੀਂ ਗਿਆ, ਅੱਖਾਂ ਮੀਚ ਕੇ ਹਸਪੀਟਲ ਬਣਾਇਆ ਗਿਆ।
ਹਾਂ, ਹੁਣ ਅਸੀਂ ਲੰਪੀ ਸਕਿਨ ਵਾਲੇ ਸ਼ੁਰੂ ਕੀਤਾ ਸੀਗਾ ਜਦੋਂ ਅਸੀਂ ਜ਼ਿਆਦਾ ਸੇਵਾ ਦੇ ਵਿੱਚ, ਮਤਲਬ ਕਹਿੰਦਾ ਵੀ ਬਿਲਕੁਲ ਹੀ ਅੰਦਰ ਵੜ ਗਏ ਸੀ ਸੇਵਾ ਦੇ ਵਿੱਚ ਸਾਰੇ ਮੁੰਡੇ, ਕੋਈ ਸਾਡੀ ਨੀਂਦ ਨਹੀਂ, ਕੋਈ ਸੌਣਾ ਨਹੀਂ, ਕੋਈ ਖਾਣਾ ਨਹੀਂ, ਕੋਈ ਪੀਣਾ ਨਹੀਂ, ਕੁਛ ਨਹੀਂ। ਉਦੋਂ ਜੇ ਸਾਡੇ ਕੋਲੇ ਕਿਤੇ ਗਊਸ਼ਾਲਾ 'ਚ ਥਾਂ ਨਹੀਂ ਹੁੰਦੀ ਸੀ, ਅਸੀਂ ਆਪਦੇ ਘਰੇ ਵੀ ਲੈ ਕੇ ਜਾਂਦੇ ਸੀ। ਅਸੀਂ ਉਹਦਾ ਪਹਿਲਾਂ ਪ੍ਰਬੰਧ ਕਰਕੇ ਰੱਖਦੇ ਸੀਗੇ ਵੀ ਅਸੀਂ ਜੇ ਮੰਨ ਕੇ ਚੱਲੋ ਆਪਣੇ ਕੋਲੇ ਮੰਨ ਲਓ ਚਾਰ ਕੇਸ ਆ ਗਏ, ਉਹਨਾਂ ਚਾਰ ਕੇਸਾਂ ਨੂੰ ਸਾਂਭਾਂਗੇ ਕਿੱਥੇ? ਬੰਟੀ ਦੇ ਨੋਹਰੇ 'ਚ ਵੀ ਛੱਡਦੇ ਰਹੇ ਆ, ਮੇਰੇ ਘਰੇ ਛੱਡਦੇ ਰਹੇ ਆ, ਆਪਣੇ ਗਊ ਮਾਤਾ ਦੀ ਕਿਰਪਾ ਨਾਲ ਸਾਰੀਆਂ ਗਊਸ਼ਾਲਾ ਦੇ ਵਿੱਚ ਛੱਡਦੇ ਰਹੇ ਆ, ਗਊਸ਼ਾਲਾ ਦੇ ਵਿੱਚ ਟਰੀਟਮੈਂਟ ਵੀ ਕਰਦੇ ਰਹੇ ਆ। ਗੱਲ ਕਰ, ਜੇ ਕੋਈ ਗਊਸ਼ਾਲਾ ਇਸ ਗੱਲ ਦੀ ਜ਼ਿੰਮੇਵਾਰੀ ਚੱਕਦੀ ਹੈ ਵੀ ਅਸੀਂ ਹਸਪੀਟਲ ਬਣਾਇਆ ਹੈ, ਤਾਂ ਉਹਦੇ ਵਿੱਚ ਘੱਟੋ ਘੱਟ ਵੀਹ ਪੰਜਾਹ ਗਊਸ਼ਾਲਾ ਗਊਆਂ ਨੂੰ ਸਾਂਭਣ ਦਾ ਕੋਈ ਨਾ ਕੋਈ ਜ਼ਰੀਆ ਤਾਂ ਹੋਵੇ ਨਾ। ਜੇ ਸਾਡੇ ਕੋਲੇ ਐਮਰਜੈਂਸੀ ਕੇਸ ਆਉਂਦਾ, ਅਸੀਂ ਦੋ ਗਊਆਂ ਨੂੰ ਉਰਾਂ ਸ਼ਿਫਟ ਕਰੀਏ ਜਾਂ ਉਹਨਾਂ ਨੂੰ ਕਿਤੇ ਇੱਧਰਲੇ ਪਾਸੇ ਰੱਖੀਏ, ਉੱਧਰਲੇ ਪਾਸੇ ਰੱਖੀਏ, ਕੋਈ ਇਹੋ ਜਿਹੀ ਚੀਜ਼ ਤਾਂ ਬਣਾਉਣੀ ਪਊ ਨਾ। ਨਹੀਂ ਤਾਂ ਫਿਰ ਉਹ ਦੂਜੀ ਗਊ ਮਰਦੀ ਹੈ, ਮਰ ਜੇ, ਫਿਰ ਉਹਦਾ ਕੋਈ ਫਾਇਦਾ ਨਹੀਂ ਜੀ ਆਪਣੇ ਹਸਪੀਟਲ ਬਣਾਏ ਦਾ।
ਪ੍ਰਿੰਸ ਜੀ, ਮੇਰੀ ਇੱਕ ਇਹ ਬੇਨਤੀ ਹੈ ਯੂਥ ਨੂੰ, ਮੰਡੀ ਦੇ ਨੂੰ, ਵੀ ਆਪਾਂ ਇੱਕ ਬੈਠ ਕੇ ਸਾਰੇ ਜਣੇ ਇੱਕ ਮੀਟਿੰਗ ਕਰੀਏ। ਜੋ ਵੀ ਇੱਥੇ ਗਲਤ ਕਿਤੇ ਵੀ ਹੋ ਰਿਹਾ, ਉਸ ਵਿਸ਼ੇ ਤੇ ਆਪਾਂ ਇੱਕ ਮੀਟਿੰਗ ਕਰਕੇ ਜੋ ਵੀ ਮੰਡੀ ਦਾ ਕੋਈ ਸੁਧਾਰ ਵਾਸਤੇ ਯੂਥ ਅੱਗੇ ਆਵੇ। ਮੇਰੀ ਸਾਰੇ ਯੂਥ ਨੂੰ ਇਹੀ ਬੇਨਤੀ ਹੈ ਮੰਡੀ ਦੇ ਨੂੰ ਕਿ ਉਹ ਅੱਗੇ ਹੋ ਕੇ ਸਾਡੇ ਨਾਲ ਚੱਲੇ ਜੀ। ਧੰਨਵਾਦ ਜੀ।
ਜੈ ਗਊ ਮਾਤਾ।
ਜੈ ਗਊ ਮਾਤਾ ਦੀ।
ਜੈ।
ਜੀ।